ਸਾਰੇ ਕਿਸਾਨ ਭਰਾਵਾਂ ਨੂੰ ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke. ਆਪਾਂ ਵੀਰੇ ਆਪਣੇ ਦੋਸਤ ਦੇ ਘਰ ਪਹੁੰਚੇ ਸੀਗੇ ਤੇ ਵੀਰ ਕਹਿੰਦਾ ਆਪਣੇ ਕੋਲੇ ਇੱਕ ਮਸ਼ੀਨ ਆ ਜਿਹੜੀ ਵਿਕਾਊ ਆ, ਮੱਕੀ ਵਾਲੀ ਜੀ, ਅਚਾਰ ਵਾਲੀ ਯਾਨੀ ਕਿ ਕਹਿ ਦਈਏ। ਕਿਸੇ ਵੀ ਕਿਸਾਨ ਭਰਾ ਨੂੰ ਹਨਾ ਜ਼ਰੂਰਤ ਹੁੰਦੀ ਆ ਬਾਈ, ਕਿਉਂਕਿ ਅਗਲਾ ਸੀਜ਼ਨ ਆ ਰਿਹਾ ਮੱਕੀ ਵਾਲਾ, ਇਸ ਕਰਕੇ ਮਸ਼ੀਨ ਤੁਹਾਨੂੰ ਦਿਖਾ ਰਹੇ ਆ ਵੀਰੇ ਤੇ ਭਰਾ ਨਾਲ ਗੱਲਬਾਤ ਵੀ ਕਰਾਂਗੇ ਵੀ ਕਿੰਨੇ ਸੰਨ 'ਚ ਤੁਸੀਂ ਖਰੀਦੀ ਆ, ਨਵੀਂ ਜਾਂ ਕਿਵੇਂ ਵੀਰੇ। ਲਓ ਜੀ, ਬਾਈ ਤੇਈ। ਤੇ ਪਹਿਲਾਂ ਮਸ਼ੀਨ ਤੁਸੀਂ ਬਾਈ ਦੇਖੋ, ਫਿਰ ਭਰਾ ਨਾਲ ਗੱਲ ਗੱਲਬਾਤ ਕਰਦੇ ਆਪਾਂ। ਲਓ ਜੀ, ਵੀ ਸਾਰੀ ਚੀਜ਼ ਨਾਲ ਮਿਲਣੀ ਆ
ਸ਼ਕਤੀਮਾਨ ਦੀ
ਤੇ ਕੰਪਨੀ ਹੈਗੀ ਆ ਬਾਈ, ਭਰਾ ਕਹਿੰਦਾ ਬਾਈ ਸ਼ਕਤੀਮਾਨ ਦੀ। ਲਓ ਜੀ, ਸ਼ਕਤੀਮਾਨ ਕੰਪਨੀ ਨੂੰ ਤੁਸੀਂ ਜਾਣਦੇ ਹੋ ਬਾਈ, ਵਧੀਆ ਕੰਪਨੀ ਆ। ਤੇ ਵੀ ਕਿਸੇ ਵੀ ਆਪਣੇ ਭਰਾ ਨੂੰ, ਕਿਸਾਨ ਨੂੰ, ਵੀਰ ਨੂੰ ਹਨਾ ਜ਼ਰੂਰਤ ਹੁੰਦੀ ਆ ਬਾਈ, ਭਰਾ ਤੋਂ ਆਪਾਂ ਮੋਬਾਇਲ ਨੰਬਰ ਵੀ ਲਵਾਂਗੇ ਤੇ ਪੁੱਛਾਂਗੇ ਵੀ ਨਵੀਂ ਲੈਤੀ ਸੀ ਤੁਸੀਂ। ਆਓ ਜੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬਾਈ ਇਹ ਜਾਣੀ ਕਿ ਮਸ਼ੀਨ ਹੈ ਨਾ ਕਿੰਨੇ ਸਾਲ ਚ ਲੈਤੀ ਸੀਗੀ?
ਇਹ ਬਾਈ ਚ ਲੈਤੀ ਸੀਗੀ।
ਬਾਈ ਚ ਲੈਤੀ ਸੀਗੀ, ਸ਼ਕਤੀਮਾਨ ਕੰਪਨੀ ਦੀ।
ਦੋ ਲੱਖ ਇਕਵੰਜਾ ਹਜ਼ਾਰ ਦੀ।
ਦੋ ਲੱਖ ਇਕਵੰਜਾ ਹਜ਼ਾਰ ਦੀ, ਠੀਕ ਹੈ ਜੀ।
ਬਾਈ ਤੇ ਤੇਈ ਮਾਡਲ ਹੈ ਇਹ, ਹੁਣ ਚੌਵੀ ਚੱਲੀ ਜਾਂਦਾ ਹੈਗਾ।
ਹਾਂਜੀ ਹਾਂਜੀ ਜੀ।
ਦੋ ਇਕਵੰਜਾ ਦੀ ਲੈਤੀ ਸੀ, ਹੁਣ ਇਹਦਾ ਰੇਟ ਹੈ ਜੀ ਇੱਕ ਲੱਖ ਸੱਤਰ ਹਜ਼ਾਰ।
ਬਾਈ ਨੇ ਬਾਈ ਰੇਟ ਰੱਖਿਆ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਜਿਹੜਾ ਭਰਾ ਸਾਡੀ ਬਾਈ ਫੇਸਬੁੱਕ ਨੂੰ ਦੇਖ ਕੇ ਆਊਗਾ, ਸ਼ੇਅਰ ਕਰੂ ਵੀਡੀਓ ਨੂੰ, ਕੁਛ ਮਾਣ ਤਾਣ ਰੱਖੋਗੇ ਬਾਈ ਜੀ?
ਮਾਨਦਾਨ ਮੌਕੇ ਤੇ ਕੋਈ ਮਾਨਦਾਨ ਕਰਾਂਗੇ।
ਦੇਖੋ ਜੀ, ਕਿਸਾਨ ਭਰਾਵਾਂ ਨੂੰ ਬੇਨਤੀ ਆ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਮੁੱਲ ਕੀਤਾ ਭਰਾ ਨੇ। ਜਿਹੜਾ ਸਾਡੇ ਫੇਸਬੁੱਕ ਪੇਜ ਤੇ ਵੀਡੀਓ ਨੂੰ ਦੇਖ ਕੇ ਆਊ ਬਾਈ, ਸ਼ੇਅਰ ਕਰਕੇ ਆਊਗਾ, ਤੇ ਭਰਾ ਕਹਿੰਦੇ ਵੀ ਜਦੋਂ ਆਇਆ ਆਪਾਂ ਮਾਣ ਤਾਣ ਜ਼ਰੂਰ ਰੱਖਾਂਗੇ। ਸਾ ਤੁਸੀਂ ਦੇਖ ਸਕਦੇ ਹੋ ਬਾਈ, ਕਿਸਾਨ ਭਰਾ ਹੈ ਆਪਣਾ ਵਧੀਆ ਬਾਈ, ਖੇਤੀਬਾੜੀ ਕਰ ਰਹੇ ਨੇ ਬਹੁਤ ਸਮੇਂ ਤੋਂ। ਹੋਰ ਵੀ ਤੁਹਾਨੂੰ ਸੰਦ ਦਿਖਾਵਾਂਗੇ ਬਾਈ ਜਿਹੜੇ ਭਰਾ ਕਰ ਰਹੇ ਹੈ। ਅਸੀਂ ਪਹਿਲਾਂ ਵੀਡੀਓ ਪਾਈ ਸੀ ਭਰਾ ਦੀ ਬਾਈ, ਇਹਨਾਂ ਕੋਲੇ ਕੰਪਿਊਟਰ ਕਰਾ ਵੀ ਹੈਗਾ, ਰਾਜੂ ਨਾਮ ਆ ਬਾਈ, ਤੇ ਸੰਦ ਵਧੀਆ ਰੱਖੇ ਹੋਏ ਨੇ, ਕੰਬਾਈਨ ਵੀ ਹੈਗੀ ਆ ਭਰਾ ਕੋਲੇ ਹਨਾ ਜੀ। ਇਹ ਪਰ ਜਿਹੜੀ ਮਸ਼ੀਨ ਆ ਬਾਈ, ਇਹ ਵਿਕਾਊ ਕੀਤੀ ਹੋਈ ਆ ਭਰਾਵਾਂ ਨੇ। ਬਾਈ ਮੋਬਾਇਲ ਨੰਬਰ ਦੱਸੋ ਪਹਿਲਾਂ ਕਿੰਨਾ?
ਉਨਾਸੀ ਸੱਤ ਸੌ ਬੱਤੀ ਬਾਰਾਂ ਦੋ ਸੌ ਇੱਕੀ।
ਉਨਾਸੀ ਸੱਤ ਸੌ ਬੱਤੀ ਬਾਰਾਂ ਦੋ ਸੌ ਇੱਕੀ ਨੰਬਰ 'ਤੇ ਤੁਸੀਂ ਬਾਈ ਜੀ ਸੰਪਰਕ ਬਣਾ ਸਕਦੇ ਹੋ ਸਾਡੇ ਭਰਾ ਦੇ ਨਾਲ ਬਾਈ ਜੀ। ਮਸ਼ੀਨ ਬਾਈ ਮੇਰੇ ਹਿਸਾਬ 'ਤੇ ਪੂਰਾ ਵਧੀਆ ਪਈ ਆ, ਸਾਂਭ ਕੇ ਰੱਖੀ ਹੋਈ ਆ। ਇੱਕ ਖਾਸੀਅਤ ਹੋਰ ਆ ਬਾਈ, ਜਿਹੜੇ ਇਹ ਭਰਾ ਨੇ ਫ਼ੌਜੀ ਆ, ਤੇ ਤੁਹਾਨੂੰ ਪਤਾ ਹੀ ਆ ਬਾਈ, ਸਫਾਈ ਸਫੂਈ ਤੁਸੀਂ ਦੇਖੋ ਯਾਰ, ਜਿਹੜੇ ਹਿਸਾਬ 'ਤੇ ਬਾਈ ਤੇਈ ਮਾਡਲ ਹੈ, ਚਮਕਾਈ ਪਈ ਆ ਬਾਈ ਸੰਦ, ਪੂਰਾ ਸਾਂਭ ਕੇ ਰੱਖੀ ਹੋਈ ਮਸ਼ੀਨ ਆ ਬਾਈ। ਇਸ ਕਰਕੇ ਕਹਿੰਦਾ ਕਿਸੇ ਭਰਾ ਕਿਸਾਨ ਨੂੰ ਜ਼ਰੂਰਤ ਹੁੰਦੀ ਹੈ ਬਾਈ, ਉਨਾਸੀ ਸੱਤ ਸੌ ਬੱਤੀ ਬਾਰਾਂ ਦੋ ਸੌ ਇੱਕੀ ਨੰਬਰ ਹੈ ਜੀ। ਜਸਵੀਰ ਵੀਰਾ ਫ਼ੌਜੀ ਨਾਂ ਹੈ ਭਰਾ ਦਾ, ਨਾਲ ਬਬਲੂ ਫ਼ੌਜੀ ਹੈ ਬਾਈ। ਇਹਨਾਂ ਭਰਾਵਾਂ ਕੋਲੇ ਮਸ਼ੀਨ ਖੜ੍ਹੀ ਹੈ।
ਮੇਵਾ ਮੇਵਾ ਫੌਜੀ, ਤਿੰਨ ਫੌਜੀ ਨੇਗੇ।
ਮੇਵਾ ਫ਼ੌਜੀ ਜੀ, ਪਿੰਡ ਚੌਕੇ ਹੈ ਜੀ, ਜ਼ਿਲ੍ਹਾ ਬਠਿੰਡਾ ਬਾਈ। ਜਿਹੜੀ ਮਸ਼ੀਨ ਹੈ ਇਹ ਪਿੰਡ ਚੌਕੇ ਵਿੱਚ ਖੜ੍ਹੀ ਹੈ ਬਾਈ। ਵਧੀਆ ਸੰਦ ਹੈ ਬਾਈ, ਪੂਰਾ ਵਧੀਆ ਸੰਭਾਈ 'ਚ ਰੱਖੀ ਹੋਈ ਚੀਜ਼ ਹੈ।
ਥੋੜ੍ਹਾ ਮੈਨੂੰ ਪੁੱਛਣਾ ਦੱਸ।
ਲਓ ਜੀ।
ਤਿੰਨ ਫੌਜੀ ਨੇ, ਸਾਡਾ ਵੱਡਾ ਭਰਾ ਬਬਲ ਫੌਜੀ, ਮੇਵਾ ਫੌਜੀ ਅਤੇ ਰਾਜੂ ਸਾਡਾ ਭਰਾ ਜਿਹੜਾ ਖੇਤੀ ਕਰਦਾ ਹੈਗਾ, ਉਹ ਸੰਦ ਚਲਾਉਂਦਾ ਹੈਗਾ।
ਅੱਛਾ ਜੀ।
ਮੇਰਾ ਨਾਮ ਵੀਰਾ ਫੌਜੀ ਹੈ। ਉਨਾਸੀ ਸੱਤ ਸੌ ਬੱਤੀ ਬਾਰਾਂ ਦੋ ਸੌ ਇੱਕੀ ਨੰਬਰ ਮੇਰਾ ਹੈਗਾ, ਮੇਰੇ ਨਾਲ ਕੰਟੈਕਟ ਕਰਿਓ। ਅਤੇ ਦੋ ਲੱਖ ਇਕਵੰਜਾ ਹਜ਼ਾਰ ਦੀ ਅਸੀਂ ਨਵੀਂ ਲਿਆਂਦੀ ਸੀਗੀ ਬਾਈ ਦੇ ਵਿੱਚ, ਅਤੇ ਹੁਣ ਇਸ ਟਾਈਮ ਇੱਕ ਲੱਖ ਸੱਤਰ ਹਜ਼ਾਰ ਸਾਡੀ ਡਿਮਾਂਡ ਹੈਗੀ। ਮੌਕੇ 'ਤੇ ਮਾਣ ਤਾਣ ਵੀ ਕਰਾਂਗੇ। ਅਤੇ ਸੰਦ ਤੁਸੀਂ ਦੇਖੋ ਪਹਿਲਾਂ, ਚੈੱਕ ਕਰੋ, ਅਤੇ ਬਾਅਦ ਬਾਅਦ ਦੀ ਗੱਲ ਹੈ ਨਾ, ਰੇਟ ਦਾ ਕਰ ਹੀ ਲਵਾਂਗੇ, ਰੇਟ ਤਾਂ ਹੋ ਹੀ ਜਾਣਾ ਹੈਗਾ।
ਹਾਂਜੀ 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 ਜੀ। ਲਓ ਜੀ, ਜਿਹੜਾ ਫੇਸਬੁੱਕ ਪੇਜ ਤੇ ਭਰਾ ਸਾਡੇ ਨਾਲ ਜੁੜਿਆ ਹੋਇਆ, ਵੀਡੀਓ ਨੂੰ ਬਾਈ ਸ਼ੇਅਰ ਵੀ ਕਰ ਦਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਮੱਕੀ ਤੁਹਾਨੂੰ ਪਤਾ ਹੀ ਹੈ ਹਨਾ ਬਾਈ, ਕਿਸੇ ਭਰਾ ਦਾ ਕਿਸਾਨ ਦਾ ਫਾਇਦਾ ਹੋ ਸਕਦਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਨਾਲ ਕਮੈਂਟ ਕਰੂਗਾ ਬਾਈ ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋ, ਉਹ ਭਰਾਵਾਂ ਦਾ ਬਾਈ ਮਾਣ ਤਾਣ ਵੀ ਪੂਰਾ ਰੱਖਿਆ ਜਾਊਗਾ। ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।